ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।
ਛਿੰਦਾ ਖੇਤ ਲੱਗੇ ਦਰੱਖਤਾਂ ਨੂੰ ਪਾਣੀ ਪਾ ਰਿਹਾ ਸੀ ਤੇ ਉਸਦਾ ਬਾਪੂ ਵੱਟ ਉੱਪਰ ਖੜ੍ਹਾ ਸੀਰੀ ਨਾਲ ਫਸਲ ਬਾਰੇ ਗੱਲਾਂ ਕਰ ਰਿਹਾ ਸੀ। ਥੋੜ੍ਹੇ ਟਾਈਮ ਬਾਅਦ ਉਸਦੇ ਬਾਪੂ ਨੇ ਕੋਲ ਆ ਕਿਹਾ, "ਚੱਲ ਪੁੱਤ, ਘਰ ਨੂੰ ਚੱਲੀਏ, ਤੇਰੀ ਭੂਆ ਆ ਗਈ ਹੋਣੀ ਏ।" ਛਿੰਦਾ ਜਾਣਦਾ ਸੀ ਕਿ ਉਸਦੇ ਬਾਪੂ ਨੇ ਹੀ ਭੂਆ ਨੂੰ ਸੱਦਿਆ ਸੀ ਉਹਨਾਂ ਦੇ ਘਰ ਹੋ ਰਹੇ ਬਟਵਾਰੇ ਦੀ ਵੰਡ ਕਰਨ ਲਈ, ਤੇ ਉਹ ਵੀ ਇਸ ਕਰਕੇ ਹੀ ਅੱਜ ਕਾਲਜ ਨਹੀਂ ਗਿਆ ਸੀ। ਘਰ ਪਹੁੰਚਦਿਆਂ ਨੂੰ ਛਿੰਦੇ ਦੇ ਭੂਆ ਫੁੱਫੜ ਬੈਠੇ ਚਾਹ ਪੀ ਰਹੇ ਸਨ। ਛਿੰਦਾ ਸਤਿ ਸ਼੍ਰੀ ਅਕਾਲ ਬੁਲਾ ਆਪਣੇ ਹੱਥ ਪੈਰ ਧੋਣ ਚਲਾ ਗਿਆ ਤੇ ਉਸਦਾ ਬਾਪੂ ਆਪਣੀ ਭੈਣ ਕੋਲ ਬੈਠ ਘਰ ਦਾ ਹਾਲ ਚਾਲ ਪੁੱਛਣ ਲੱਗ ਪਿਆ। ਇੰਨੀ ਦੇਰ ਨੂੰ ਉਸਦਾ ਚਾਚਾ ਵੀ ਆ ਗਿਆ। ਚਾਹ ਪਾਣੀ ਪੀਣ ਤੋਂ ਬਾਅਦ ਸਾਰਾ ਟੱਬਰ ਇੱਕ ਥਾਂ ਤੇ ਬੈਠ ਗਿਆ ਤਾਂ ਉਸਦੀ ਭੂਆ ਨੇ ਗੱਲ ਸ਼ੁਰੂ ਕੀਤੀ, "ਦੇਖੋ ਵੀਰੇ, ਹਰ ਭੈਣ ਚਾਹੁੰਦੀ ਏ ਕਿ ਉਸਦੇ ਭਰਾ ਹੱਸਦੇ ਵਸਦੇ ਰਹਿਣ ਤੇ ਹਮੇਸ਼ਾ ਇਕੱਠੇ ਰਹਿਣ। ਮੈਂ ਵੀ ਇਹੀ ਚਾਹੁੰਦੀ ਸੀ, ਪਰ ਹੁਣ ਜਦੋਂ ਤੁਸੀਂ ਅੱਡ ਹੋਣ ਦਾ ਫੈਸਲਾ ਕਰ ਹੀ ਲਿਆ ਤਾਂ ਮੈਂ ਕੀ ਕਰ ਸਕਦੀ ਹਾਂ। ਬਸ ਮੇਰੀ ਇੱਕੋ ਬੇਨਤੀ ਹੈ ਤੁਹਾਨੂੰ, ਵੱਡੀ ਭੈਣ ਹੋਣ ਦੇ ਨਾਤੇ, ਕਿ ਵੰਡ ਨੂੰ ਲੈ ਕੇ ਲੋਕ ਤਮਾਸ਼ਾ ਨਾ ਦੇਖਣ। ਮੈਨੂੰ ਤੁਹਾਡੇ ਦੋਵਾਂ ਵਿੱਚ ਕੋਈ ਫਰਕ ਨਹੀਂ ਜੇ। ਹੁਣ ਤੁਸੀਂ ਮੈਨੂੰ ਸੱਦਿਆ ਤਾਂ ਮੇਰੀ ਕਹੀ ਗੱਲ ਦਾ ਮਾਣ ਰੱਖ ਲਿਓ।" ਪੂਰੀ ਗੱਲ ਸੁਣ ਕੇ ਛਿੰਦੇ ਦਾ ਚਾਚਾ ਬੋਲਿਆ, "ਦੇਖ ਜੀਤੋ, ਜੇ ਤੇਰੀ ਗੱਲ ਨਾ ਮੰਨਣੀ ਹੁੰਦੀ ਤਾਂ ਤੈਨੂੰ ਵੰਡ ਕਰਨ ਲਈ ਸੱਦਦੇ ਹੀ ਕਿਉਂ?" ਜੀਤੋ ਨੇ ਛਿੰਦੋ ਤੋਂ ਕਾਪੀ ਪੈੱਨ ਮੰਗਵਾਇਆ ਤੇ ਘਰ ਦਾ ਸਾਰਾ ਸਮਾਨ ਜੋ ਵੰਡ ਵਿੱਚ ਆਉਣਾ ਸੀ ਲਿਖ ਕੇ ਵੰਡ ਕਰ ਦਿੱਤੀ। ਘਰ ਦੀਆਂ ਔਰਤਾਂ ਵਿੱਚ ਚੀਜ਼ਾਂ ਨੂੰ ਲੈ ਕੇ ਹੋਈ ਥੋੜ੍ਹੀ ਜਿਹੀ ਬਹਿਸ ਤੋਂ ਬਾਅਦ ਮਾਹੌਲ ਸ਼ਾਂਤ ਹੋ ਗਿਆ। ਘਰ ਦੇ ਵਿਚਕਾਰ ਕੰਧ ਕੱਢਣ ਦਾ ਖਰਚਾ ਦੋਵਾਂ ਭਰਾਵਾਂ ਸਿਰ ਆ ਗਿਆ। ਵੰਡ ਤੋਂ ਬਾਅਦ ਛਿੰਦੇ ਦੇ ਬਾਪੂ ਨੇ ਉਸਨੂੰ ਆਪਣੇ ਹਿੱਸੇ ਆਏ ਸਮਾਨ ਵਿੱਚੋਂ ਛੋਟਾ-ਮੋਟਾ ਸਮਾਨ ਕਮਰੇ ਵਿੱਚ ਰੱਖਣ ਲਈ ਕਿਹਾ ਤਾਂ ਛਿੰਦੇ ਨੇ ਸਮਾਨ ਰੱਖਣ ਲਈ ਕਮਰੇ ਦਾ ਬੂਹਾ ਖੋਲ੍ਹਿਆ ਤਾਂ ਉਸਦੀ ਨਿਗਾਹ ਆਪਣੀ ਦਾਦੀ ਦੀ ਟੰਗੀ ਫੋਟੋ ਤੇ ਪਈ ਤਾਂ ਉਸਨੇ ਗੱਲ ਚੇਤੇ ਆ ਗਈ ਜੋ ਉਹ ਅਕਸਰ ਆਖਦੀ ਹੁੰਦੀ ਸੀ, "ਬਜੁਰਗ ਤਾਂ ਘਰ ਦਾ ਜਿੰਦਾ ਹੁੰਦੇ ਨੇ।" ਛਿੰਦੇ ਨੂੰ ਯਾਦ ਆਇਆ ਕਿ ਕਿਵੇਂ ਉਸਦੀ ਦਾਦੀ ਨੇ ਉਸਦੇ ਬਾਪ ਤੇ ਚਾਚੇ ਨੂੰ ਕਦੇ ਲੜਨ ਨਹੀਂ ਸੀ ਦਿੱਤਾ ਤੇ ਘਰ ਝਗੜਾ ਹੋਣ ਤੇ ਕਦੇ ਵੰਡ ਦੀ ਗੱਲ ਉਹਨਾਂ ਨੂੰ ਮੂੰਹੋਂ ਨਹੀਂ ਸੀ ਕਹਿਣ ਦਿੱਤੀ ਤੇ ਹਮੇਸ਼ਾ ਆਪਣੇ ਮੋਹ ਤੇ ਸਿਆਣਪ ਦੇ ਜਿੰਦੇ ਅੰਦਰ ਇਸ ਘਰ ਨੂੰ ਸੁਰੱਖਿਅਤ ਰੱਖਿਆ ਸੀ। ਪਰ ਉਸਦੀ ਦਾਦੀ ਦੀ ਮੌਤ ਦੇ 2 ਸਾਲ ਦੇ ਵਿੱਚ ਹੀ ਘਰ ਵਿਚਕਾਰ ਕੰਧ ਹੋਣ ਜਾ ਰਹੀ ਸੀ, ਕਿਉਂਕਿ ਉਹਨਾਂ ਨੂੰ ਇਕੱਠ ਵਿੱਚ ਬੰਨ੍ਹ ਰੱਖਣ ਵਾਲਾ ਜਿੰਦਾ ਹੁਣ ਟੁੱਟ ਚੁੱਕਾ ਸੀ। ਇੰਨਾਂ ਹੀ ਖਿਆਲਾਂ ਵਿੱਚ ਡੁੱਬੇ ਛਿੰਦੇ ਦੇ ਅੱਥਰੂ ਵਗ ਰਹੇ ਸੀ।